ਅਸੀਂ ਮੈਟਿੰਗ ਕੀਤੀ ਹੋਈ ਹੈ ਪ੍ਰੋਪਰ ਕੁਰਸੀਆਂ ਦੇ ਬੈਕ ਸਾਈਡ ਤੇ, ਉੱਥੇ ਬੈਠ ਕੇ ਤੁਸੀਂ ਆਪਣਾ ਸਮਾਨ ਚੈੱਕ ਕਰ ਸਕਦੇ ਹੋ। ਇਸ ਤੋਂ ਬਿਨਾਂ ਜਿਹੜੇ ਸਾਥੀਆਂ ਨੇ ਈਡੀਸੀ ਸਰਟੀਫਿਕੇਟ ਲੈਣਾ, ਰਿਸੈਪਸ਼ਨ ਤੇ ਆ ਕੇ ਲੈ ਸਕਦਾ। ਚੈੱਕ ਕਰਨਾ ਕੁਰਸੀਆਂ ਦੇ ਬੈਕ ਸਾਈਡ ਤੇ।
ਦੇਖ ਸਕਦੇ ਹੋ ਵੀ ਤਿਆਰੀਆਂ ਬਿਲਕੁਲ ਤਿਆਰ ਨੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ VOTING ਦੀ ਬਿਲਕੁਲ ਪੂਰੀ ਤਿਆਰੀ ਕੀਤੀ ਜਾ ਰਹੀ ਸਾਰੇ ਡੱਬਿਆਂ ਦੀ?
ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੀ ਪੂਰੀ ਤਿਆਰੀਆਂ ਮੁਕੰਮਲ ਹੈ ਜੀ। ਸਾਡੇ ਵੱਲੋਂ ਪਾਰਟੀਆਂ ਵੀ ਆ ਗਈਆਂ, ਪਾਰਟੀਆਂ ਨੂੰ ਸਮਾਨ ਦੇਣਾ ਸ਼ੁਰੂ ਕਰ ਦਿੱਤਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਉਹਨਾਂ ਲਈ ਟੈਂਟ ਦਾ, ਪੱਖੇ ਦਾ, ਕੂਲਰ ਦਾ, ਪਾ- ਜਿਹੜੀ ਸਾਡੀ ਪੋਲਿੰਗ ਪਾਰਟੀ ਉਹਨਾਂ ਦੀ ਰੋਟੀ ਦਾ, ਪਾਣੀ ਦਾ, ਹਰ ਤਰੀਕੇ ਦਾ ਇੰਤਜ਼ਾਮ ਇਲੈਕਸ਼ਨ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਕੀਤਾ ਗਿਆ। ਉਸ ਤੋਂ ਇਲਾਵਾ ਬੂਥ ਤੇ ਵੀ ਇਹਨਾਂ ਦੇ ਰਹਿਣ ਦਾ, ਖਾਣ ਪੀਣ ਦਾ ਇੰਤਜ਼ਾਮ ਕੀਤੇ ਗਏ ਨੇ। ਪਲੱਸ ਜਿਹੜੇ ਵੋਟਰ ਨੇ ਉਹਨਾਂ ਦੀ, ਕਿਉਂਕਿ ਗਰਮੀ ਦੇ ਦਿਨ ਨੇ, ਉਹਨਾਂ ਨੂੰ ਉਹਨਾਂ ਲਈ ਆਪਾਂ ਕਿਊ ਮੈਨੇਜਮੈਂਟ ਐਪ ਵੀ ਲਾਂਚ ਕੀਤੀ ਦੀ ਆ। ਵੋਟਰਸ ਨੂੰ ਸਾਡੀ ਸਾਰਿਆਂ ਦੀ ਇੱਕੋ ਹੀ ਅਪੀਲ ਹੈ ਕਿ ਸਵੇਰੇ ਜੇ ਜਲਦੀ ਆ ਜਾਣ, ਛੇ ਵਜੇ ਬੂਥ ਤੇ ਜਿਹੜੀ VOTING ਸ਼ੁਰੂ ਹੋ ਜਾਣੀ ਆ। ਜੇਕਰ ਉਹ ਅ, ਆਪਣੇ ਟਾਈਮ ਸੇ ਸੱਤ ਵਜੇ VOTING ਸ਼ੁਰੂ ਹੋ ਜਾਣੀ ਹੈ, ਸੱਤ ਵਜੇ ਆ ਜਾਣ ਤੇ ਸ਼ਾਮ ਦੇ ਟਾਈਮ 'ਚ ਹੀ ਜੇ VOTING ਕਰ ਲੈਣ, ਮੈਕਸਿਮਮ VOTING ਪਹਿਲੇ ਹੀ ਕਰ ਲੈਣ ਤੇ ਸਾਡੇ ਲਈ ਵੀ ਈਜ਼ੀ ਰਹੂਗਾ। ਉਹ ਤੋਂ ਇਲਾਵਾ ਸਾਰੇ ਵੋਟਰਸ ਲਈ ਸ਼ਾਮੀਆਨਾ, ਕੁਰਸੀ, ਮੇਜ਼, ਹਰ ਚੀਜ਼ ਦਾ ਇੰਤਜ਼ਾਮ, ਪਾਣੀ ਦਾ, ਮੈਡੀਕਲ ਟੀਮ, ਮੈਡੀਕਲ ਫੈਸਿਲਿਟੀ, ਹਰ ਚੀਜ਼ ਦਾ ਇੰਤਜ਼ਾਮ ਇਲੈਕਸ਼ਨ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਕੀਤਾ ਗਿਆ ਹੈ।
ਸਰ, ਜਿਵੇਂ ਪਬਲਿਕ ਨੂੰ ਜਿਹੜਾ ਟਾਈਮ ਆ ਤੇ ਰਾਈਟ ਛੇ ਵਜੇ ਦਿੱਤਾ ਗਿਆ ਜੀ, ਜਿਹੜੇ ਬ- ਜਿਹਨਾਂ ਨੇ VOTING ਪਾਉਣੀ ਹੈ ਜੀ?
ਨਹੀਂ ਜੀ, ਸੱਤ ਵਜੇ ਦਾ ਟਾਈਮ ਹੈ ਜੀ। ਪਹਿਲੀ ਪਹਿਲਾ ਜਿਹੜਾ ਵੋਟ ਹੋਣਾ ਵਾ, ਉਹ ਸੱਤ ਵਜੇ ਦਾ ਟਾਈਮ ਹੈਗਾ ਤੇ ਬਾਕੀ ਸ਼ਾਮ ਦੇ ਛੇ ਵਜੇ ਤੱਕ ਹੈਗਾ। ਸਵੇਰ ਦਾ ਜਿਹੜਾ ਟਾਈਮ, ਉਦੋਂ ਵੀ ਗਰਮੀ ਘੱਟ ਹੋਏਗੀ, ਸ਼ਾਮ ਨੂੰ ਵੀ ਘੱਟ ਹੋਏਗੀ। ਬਾਕੀ ਆਪਾਂ ਦੇਖ ਲਈਏ, ਵੋਟਰਸ 'ਚ ਆਪ ਹੀ ਇੰਨਾ ਉਤਸ਼ਾਹ ਵਾ ਕਿ ਉਹਨਾਂ ਨੇ ਕਿਸੇ ਵੀ ਟਾਈਮ ਆ ਜਾਣਾ। ਸਾਡੇ ਵੱਲੋਂ ਹਰ ਤਰੀਕੇ ਦਾ ਇੰਤਜ਼ਾਮ ਉਹਨਾਂ ਲਈ ਕੀਤਾ ਹੋਇਆ ਹੈ।
ਸਰ, ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵੱਲੋਂ?
ਹਾਂਜੀ?
ਆਪਣੇ ਵੱਲੋਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਅੱਜ?
ਆਪਣੇ ਵੱਲੋਂ ਇਹੀ ਹੈ ਜੀ, ਦੇਖੋ, ਇਹ ਵੋਟ ਦਾ ਜਿਹੜਾ ਹੱਕ ਹੈ ਨਾ, ਪਿਛਲੇ ਕਈ ਸਾਲਾਂ ਦੀ ਸਾਡੀ ਲੜਾਈ ਆ ਪੂਰੇ ਹਿੰਦੁਸਤਾਨ 'ਚ, ਤੇ ਜਦੋਂ ਸਾਨੂੰ ਇਹ ਹੱਕ ਮਿਲਿਆ ਵਾ ਹਰ ਇੱਕ ਬੰਦੇ ਨੂੰ, ਤੇ ਉਹਨੂੰ ਆਪਣਾ ਇਹ ਹੱਕ ਪੂਰਾ ਕਰਨਾ ਚਾਹੀਦਾ ਤੇ ਭਾਰਤ ਦੀ ਡੈਮੋਕ੍ਰੇਸੀ ਨੂੰ ਹੋਰ ਮਜ਼ਬੂਤ ਕਰਨਾ ਚਾਹੀਦਾ।
ਠੀਕ ਹੈ ਸਰ, thank you.